ਹਾਂਜੀ ਸਟੂਡੈਂਟਸ, welcome. ਕਹਾਣੀ ਨਾਲ ਸੰਬੰਧਿਤ ਐਮਸੀਕਿਊਜ਼ ਕਰਨ ਜਾ ਰਹੇ ਹਾਂ ਅੱਜ ਅਸੀਂ। ਸਭ ਤੋਂ ਪਹਿਲਾ ਜਿਹੜਾ ਐਮਸੀਕਿਊ ਆ, ਕਹਾਣੀ ਵਿੱਚ ਗੋਂਦ ਤੋਂ ਭਾਵ। ਕਹਾਣੀ ਵਿੱਚ ਗੋਂਦ ਤੋਂ ਕੀ ਭਾਵ ਆ? ਘਟਨਾਵਾਂ ਦੀ ਤਰਤੀਬ। ਕਹਾਣੀ ਪੰਜਾਬ ਹੈ। ਜਿਹੜੀ ਪੰਜਾਬ ਕਹਾਣੀ ਆ, ਕਹਾਣੀ ਪੰਜਾਬ, ਇਹ ਕੀ ਆ? ਇੱਕ ਕਹਾਣੀ ਮੈਗਜ਼ੀਨ ਆ। ਕਿਸ ਕਹਾਣੀਕਾਰ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਅਸੀਂ ਪਹਿਲਾਂ ਵੀਡੀਓ ਕੀਤੀ ਆ ਜਿਹਦੇ ਵਿੱਚ ਅਲੱਗ-ਅਲੱਗ ਜਿਹੜੇ ਰਚਨਾਵਾਂ ਦੇ ਆਧਾਰ ਤੇ ਜਿਹੜੇ ਸਾਹਿਤਕਾਰ ਨੇ ਉਹਨਾਂ ਨੂੰ ਇਨਾਮ ਮਿਲੇ ਨੇ, ਪੁਰਸਕਾਰ ਮਿਲੇ ਨੇ। ਤੁਸੀਂ ਨਹੀਂ ਵੀਡੀਓ ਦੇਖੀ ਤਾਂ ਦੇਖ ਸਕਦੇ ਹੋ, ਜਿਹੜੇ ਕਿ ਐਮਸੀਕਿਊ ਸੋਲਵ ਕਰਨ ਦੇ ਵਿੱਚ ਤੁਹਾਨੂੰ ਕੰਮ ਆਊਗੀ। ਜੇ ਕਹਾਣੀਕਾਰਾਂ ਦੀ ਗੱਲ ਕਰੀਏ ਤਾਂ ਮੋਹਨ ਭੰਡਾਰੀ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਹੇਠ ਲਿਖੇ ਵਿੱਚੋਂ ਕਿਹੜੀ ਕਹਾਣੀ ਪਹਿਲਾਂ ਲਿਖੀ ਗਈ? ਕਿਹੜੀ ਕਹਾਣੀ ਪਹਿਲਾਂ ਲਿਖੀ ਗਈ? ਸਬਰ ਲੋਹ ਦੀ ਸਰਬ ਲੋਹ ਦੀ ਬੱਟੀ। ਪ੍ਰਵਾਸੀ ਪੰਜਾਬੀ ਕਹਾਣੀਕਾਰ ਹੈ। ਪ੍ਰਵਾਸੀ ਪੰਜਾਬੀ ਕਹਾਣੀਕਾਰ ਕਿਹੜਾ ਏ? ਜਿਹੜਾ ਪੰਜਾਬ ਦਾ ਨਿਵਾਸੀ ਨਹੀਂ ਪਰ ਪੰਜਾਬੀ ਦੇ ਵਿੱਚ ਕਹਾਣੀਆਂ ਲਿਖਦਾ ਏ, ਦਰਸ਼ਨ ਧੀਰ। ਰੂਸੀ ਕਹਾਣੀਕਾਰ ਚੈਖੋਵ ਦਾ ਕਿਸ ਉੱਪਰ ਪ੍ਰਭਾਵ ਹੈ? ਚੈਖੋਵ ਤੋਂ ਪ੍ਰਭਾਵਿਤ ਜਿਹੜਾ ਕਹਾਣੀਕਾਰ ਆ ਪੰਜਾਬੀ ਦੇ ਵਿੱਚ, ਉਹ ਹੈਗਾ ਕੁਲਵੰਤ ਸਿੰਘ ਵਿਰਕ। ਪੰਜਾਬੀ ਕਹਾਣੀ ਦਾ ਜਨਮ ਤੇ ਵਿਕਾਸ, ਇਸ ਪੁਸਤਕ ਦਾ ਕਰਤਾ ਜਿਹੜਾ ਏ ਉਹ ਕੌਣ ਆ? ਉਹ ਹੈਗਾ ਡਾਕਟਰ ਸਵਿੰਦਰ ਸਿੰਘ ਉੱਪਲ। ਪੰਜਾਬੀ ਕਹਾਣੀ ਦਾ ਮੂਲ ਸਰੋਤ, ਮੂਲ ਸਰੋਤ ਕੀ ਆ? ਪੰਜਾਬੀ ਕਹਾਣੀਆਂ ਕਿੱਥੋਂ ਆਉਂਦੀਆਂ ਨੇ? ਉਹ ਹੈਗਾ ਲੋਕ ਕਹਾਣੀਆਂ ਨੇ, ਲੋਕਾਂ ਦੁਆਰਾ ਜਿਹੜੀਆਂ ਬਣੀਆਂ ਹੋਈਆਂ ਕਹਾਣੀਆਂ ਨੇ। ਆਧੁਨਿਕ ਪੰਜਾਬੀ ਕਹਾਣੀ ਕਿਸ ਤੋਂ ਪ੍ਰਭਾਵਿਤ ਹੈ? ਆਧੁਨਿਕ ਪੰਜਾਬੀ ਕਹਾਣੀ ਪੱਛਮੀ ਕਹਾਣੀ ਤੋਂ ਪ੍ਰਭਾਵਿਤ ਆ। ਕਿਹੜਾ ਕਹਾਣੀਕਾਰ ਪ੍ਰਗਤੀਵਾਦੀ ਆ? ਕਿਹੜਾ ਕਹਾਣੀਕਾਰ ਪ੍ਰਗਤੀਵਾਦੀ ਆ? ਸੁਜਾਨ ਸਿੰਘ। ਯਥਾਰਥਵਾਦੀ ਪਰੰਪਰਾ ਦਾ ਕਹਾਣੀ ਸੰਗ੍ਰਹਿ, ਯਥਾਰਥਵਾਦੀ ਪਰੰਪਰਾ ਦਾ ਕਹਾਣੀ ਸੰਗ੍ਰਹਿ ਤੂੜੀ ਦੀ ਪੰਡ। ਕਿਹੜੀ ਕਹਾਣੀ ਮਨੋਵਿਗਿਆਨਕ ਸਮੱਸਿਆ ਨਾਲ ਸੰਬੰਧਿਤ ਹੈ? ਕਿਹੜੀ ਕਹਾਣੀ ਮਨੋਵਿਗਿਆਨ ਸਮੱਸਿਆ ਨਾਲ ਸੰਬੰਧਿਤ ਆ? ਵੱਢ ਵਿੱਚ ਇੱਕ ਸਵੇਰ। ਔਰਤ ਦੀ ਆਜ਼ਾਦੀ ਨਾਲ ਸੰਬੰਧ ਕਹਾਣੀ ਸੰਗ੍ਰਹਿ ਆ। ਕਿਹੜਾ ਕਹਾਣੀ ਸੰਗ੍ਰਹਿ ਆ ਔਰਤ ਦੀ ਆਜ਼ਾਦੀ ਨਾਲ ਸੰਬੰਧਿਤ? ਸਾਵੀਆਂ ਚਿੜੀਆਂ।
ਜਦੋਂ ਕਿਸੇ ਗਲਪ ਰਚਨਾ ਵਿੱਚ ਗੋਂਦ, ਪਲਾਟ, ਜਿੱਥੋਂ ਆਰੰਭ ਹੋਵੇ, ਅੰਤ ਵੀ ਉੱਥੇ ਆ ਕੇ ਸਮਾਪਤ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਬੂਮ ਰਿੰਗ ਗੋਂਦ, ਬੂਮ ਰਿੰਗ ਗੋਂਦ। ਕਹਾਣੀ ਆਰੰਭ ਕਿਸ ਤਰ੍ਹਾਂ ਕਰਨਾ ਪ੍ਰਭਾਵ ਪ੍ਰਭਾਵਾਤਮਕ ਨਹੀਂ? ਕਹਾਣੀ ਦਾ ਆਰੰਭ ਆ ਜਿਹੜਾ ਉਹ ਕਿਸ ਤਰ੍ਹਾਂ ਨਹੀਂ ਕਰਨਾ ਚਾਹੀਦਾ? ਪਾਤਰਾਂ ਦੀ ਲੰਬੀ ਜਾਣ ਪਹਿਚਾਣ ਆ ਜਿਹੜੀ ਉਹ ਨਹੀਂ ਕਰਾਉਣੀ ਚਾਹੀਦੀ। ਕਿਹੜਾ ਕਹਾਣੀਕਾਰ ਆਂਚਲਿਕਤਾ ਪ੍ਰਵਿਰਤੀ ਅਧੀਨ ਕਹਾਣੀ ਰਚਨਾ ਕਰਦਾ ਏ? ਕਿਹੜਾ ਕਹਾਣੀਕਾਰ ਆਂਚਲਿਕ ਰਚਨਾ ਜਿਹੜੀ ਪ੍ਰਵਿਰਤੀ ਆ ਉਸ ਨੂੰ ਅਪਣਾਉਂਦਾ ਏ? ਉਹ ਹੈਗਾ ਗੁਰਦਿਆਲ ਸਿੰਘ। ਮੁੱਲ ਦੀ ਤੀਵੀਂ ਕਹਾਣੀ ਸੰਗ੍ਰਹਿ ਦੀ ਲੇਖਿਕਾ। ਮੁੱਲ ਦੀ ਤੀਵੀਂ ਕਹਾਣੀ ਸੰਗ੍ਰਹਿ ਕਿਸ ਨੇ ਲਿਖਿਆ ਸੀ? ਵੀਨਾ ਵਰਮਾ ਨੇ। ਕਿਹੜਾ ਕਹਾਣੀ ਸੰਗ੍ਰਹਿ ਸਮਾਜਵਾਦੀ ਯਥਾਰਥਵਾਦੀ ਵਿਚਾਰਾਂ ਦਾ ਧਾਰਨੀ ਆ? ਕਿਹੜਾ ਕਹਾਣੀ ਸੰਗ੍ਰਹਿ ਆ? ਅੱਧੀ ਵਾਟ। ਪੰਜਾਬੀ ਕਹਾਣੀ ਸਾਹਿਤ ਦਾ ਕਿਹੜਾ ਕਹਾਣੀ ਲੇਖਕ ਮਨੋਵਿਗਿਆਨਵਾਦੀ ਯਥਾਰਥਵਾਦੀ ਹੈ? ਮਨੋਵਿਗਿਆਨਵਾਦੀ ਤੇ ਯਥਾਰਥਵਾਦੀ ਕਰਤਾਰ ਸਿੰਘ ਦੁੱਗਲ ਨੂੰ ਕਹਿੰਦੇ ਹਾਂ ਅਸੀਂ। ਸੁਖਵੀਰ ਦੀਆਂ ਕਹਾਣੀਆਂ ਦਾ ਮੁੱਖ ਸਰੋਕਾਰ ਮਹਾਨਗਰੀ ਜੀਵਨ ਦੀਆਂ ਸਮੱਸਿਆਵਾਂ। ਤਾਂ ਇਹ ਸੀਗੀ ਛੋਟੀ ਜੀ ਵੀਡੀਓ ਜਿਹਦੇ ਵਿੱਚ ਅਸੀਂ ਕਹਾਣੀ ਨਾਲ ਸੰਬੰਧਿਤ ਜਿਹੜੇ ਐਮ ਸੀ ਕਿਊ ਕੀਤੇ ਨੇ। ਬਾਕੀ ਸਾਰੀਆਂ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ। ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਇਹ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਦੇਖ ਸਕਦੇ ਹੋ ਤੇ ਆਪਣੀ ਪੰਜਾਬੀ ਦੀ ਤਿਆਰੀ ਕਰ ਸਕਦੇ ਹੋ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਹਰੇਕ ਕੰਪੀਟੀਸ਼ਨ ਲਈ ਜਿਹੜੀ ਆ ਉਹ ਕੰਪਲਸਰੀ ਕੀਤੀ ਗਈ ਆ। ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਨਾਲ। ਕੋਈ ਵੀ ਤੁਹਾਨੂੰ ਜ਼ਰੂਰਤ ਆ ਸਟੱਡੀ ਮਟੀਰੀਅਲ ਜਾਂ ਕੁਝ ਵੀ, ਕੋਈ ਐਕਸਰਸਾਈਜ਼ ਦੀ, ਕਾਸੇ ਦੀ ਵੀ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। Okay, thanks.